ਜਿਹੜੇ ਲੋਕ ਰਮੈਨ ਤੇ ਕੀ ਆ ਟਿੱਪਣੀ ਕਰਦੇ ਆ ਹੂੰ ਦੇਖੋ ਉਹ ਸਿੱਖ ਭਾਈਚਾਰੇ ਜੋ ਵੀ ਕਰਦੇ ਆ ਹੂੰ ਕਾਮਰੇਟ ਲਾਣਾ ਜਿਹੜਾ ਸਾਡੇ ਵਾਲੇ ਪਾਸੇ ਆ ਹੂੰ ਉਹ ਹਿੰਦੂਆਂ ਚ ਵੀ ਕਿੰਤੂ ਪਰੰਤੂ ਕਰਦੇ ਆ ਹੂੰ ਕਿਉਂਕਿ ਸਰੂਪਕ ਤੌਰ ਤੇ ਕਿਸੇ ਬੰਦੇ ਦੀ ਪਛਾਣ ਨਹੀਂ ਕੀਤੀ ਜਾ ਸਕਦੀ ਜਿਨੇ ਵਾਲ ਕਟਾਲੇ ਦਾੜੀ ਕਟਾਲੀ Hindu ਹੈ ਹੂੰ ਜਿਨੇ ਦਾੜੀ ਰੱਖ ਲਈ ਪੱਗ ਬੰਨ ਲਈ ਉਹ ਸਿੱਖ ਹੈ ਹੂੰ ਸਰੂਪ ਦੇ ਤੌਰ ਤੇ ਕਿਸੇ ਬੰਦੇ ਨੂੰ ਪਛਾਣ ਕਰਕੇ ਤੁਸੀਂ ਸਮੂਚੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਸਕਦੇ ਹਮ ਕਰਮ ਆਪਣੇ ਆਪਣੇ ਮਨੁੱਖ ਦੇ ਹਮ ਤੇ ਜਿਹੜੇ ਸ਼੍ਰੀ ਰਾਮਚੰਦਰ ਜੀ ਨੂੰ ਚੈਲੰਜ ਕਰਦੇ ਆ ਸਿੱਖ ਭਾਈਚਾਰੇ ਜੋ ਕਰਦੇ ਆ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਣਾ ਚਾਹੀਦਾ ਹਮ ਜਿਹੜੇ ਲੋਕ ਹਿੰਦੂਆਂ ਚੋਂ ਕਾਮਰੇਟ ਲਾਣਾ ਚੈਲੰਜ ਕਰਦਾ ਹੈ ਹਮ ਉਹਨਾਂ ਨੂੰ ਸ਼੍ਰੀ ਰਾਮਾਇਣ ਪੜ੍ਹ ਲੈਣੀ ਚਾਹੀਦੀ ਹੈ ਵਾਲਮੀਕ ਜੀ ਮਹਾਰਾਜ ਵਾਲੀ ਹਮ ਕਿਉਂਕਿ ਵਾਲਮੀਕ ਰਮਾਇਣ ਐਸਾ ਗ੍ਰੰਥ ਹੈ ਵੀ ਜਿਹੜਾ ਪ੍ਰਿਥਵੀ ਤੇ ਸ਼੍ਰੀ ਰਾਮਚੰਦਰ ਮਹਾਰਾਜ ਦਾ ਜਨਮ ਹੋਣ ਤੋਂ ਪਹਿਲਾਂ ਹੋਂਦ ਚ ਆ ਗਿਆ ਸੀ ਪਹਿਲਾਂ ਹੀ ਲਿਖਿਆ ਗਿਆ ਸੀ ਠੀਕ ਹੈ ਹੂੰ ਅਸੀਂ ਉਹਨਾਂ ਗੱਲਾਂ ਤੋਂ ਕਤ੍ਹਾ ਚਿੱਤ ਵੀ ਨਹੀਂ ਕਰ ਸਕਦਾ ਖਾਸ ਕਰਕੇ ਪੰਜਾਬੀ ਦਾ ਕਰ ਹੀ ਨਹੀਂ ਸਕਦਾ ਹੂੰ ਕਿਉਂਕਿ ਪੰਜਾਬ ਦੇ ਵਿੱਚ ਐਡੇ ਐਡੇ ਤੀਰਥ ਨੇ ਸ਼੍ਰੀ ਰਾਮ ਭਗਵਾਨ ਦੇ ਨਾਨਕੇ ਨੇ ਹੂੰ ਪੰਜਾਬ 'ਚ ਕਿੱਥੇ ਨੇ ਪਟਿਆਲਾ ਜ਼ਿਲ੍ਹੇ 'ਚ ਪਿੰਡ ਕੜਾਮ ਜਿੱਥੋਂ ਦੇ ਮਾਤਾ ਕੁਸ਼ਲਿਆ ਜੀ ਸੀ ਹੂੰ ਕੋਹਰਾਮ ਨਗਰੀ ਦੇ ਜਿਹੜਾ ਦਾ ਨਾਮ ਬਾਅਦ 'ਚ ਕੜਾਮ ਪੈ ਗਿਆ ਹੂੰ ਉਹ ਇੱਥੇ ਪੈਦਾ ਹੋਏ ਆ ਪੈਦਾ ਹੋਏ ਸਾਡਾ ਮੰਨਣਾ ਹੈ ਵੀ ਉਸ ਸਮੇਂ ਬੱਚੇ ਨਾਨਕੇ ਪੈਦਾ ਹੁੰਦੇ ਸੀ ਸ਼੍ਰੀ ਰਾਮ ਜੀ ਵੀ ਇੱਥੇ ਪੈਦਾ ਹੋਏ ਆ ਉਹ ਯੁੱਗ ਦੇ ਵਿੱਚ ਉਹ ਯੁੱਗ ਦੇ ਵਿੱਚ ਠੀਕ ਹੈ ਸ਼੍ਰੀ ਰਾਮ ਲੱਲਾ ਦੀ ਜਨਮ ਭੂਮੀ ਵੀ ਮੈਂ ਤਾਂ ਮੰਨਦਾ ਇਹ ਪਟਿਆਲਾ ਹੀ ਹੈ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਅਸਲ ਦੇ ਵਿੱਚ ਤੁਸੀਂ ਇਹ ਕਹਿੰਦੇ ਨਾਨਕੀ ਬੱਚੇ ਪੈਦਾ ਹੁੰਦੇ ਸੀ ਰਾਜੇ ਮਹਾਰਾਜਾਂ ਦੇ ਸਮੇਂ ਤੇ ਇਹ ਕਿਵੇਂ ਹੋ ਸਕਦਾ ਹੈ ਵੀ ਐਡੇ ਵੱਡੇ ਰਾਜੇ ਦੀ ਸੁਪਤਰੀ ਹੋਏ ਤੇ ਉਹ ਬੱਚੇ ਨੂੰ ਜਨਮ ਦੇਣ ਲਈ ਆਪਣੇ ਪਿਕੇ ਘਰ ਨਾ ਆਈ ਹੋ ਠੀਕ ਹੈ ਦੂਸਰਾ ਰਮਾਇਣ ਦਾ ਸਭ ਤੋਂ ਵੱਡਾ ਜਿਹੜਾ ਤੱਤ ਮਿਲਦਾ ਹੈ ਉਹ ਸ਼੍ਰੀ ਰਾਮ ਤੀਰਥ ਜਿਹੜਾ ਵਾਲਮੀਕ ਮਹਾਰਾਜ ਜੀ ਦਾ ਤੀਰਥ ਅੰਮ੍ਰਿਤਸਰ ਦੇ ਵਿੱਚ ਜਿੱਥੇ ਲਵਕੁਸ਼ ਨੇ ਸਿੱਖਿਆ ਪ੍ਰਾਪਤ ਕੀਤੀ ਇਹਨਾਂ ਤੋਂ ਹਾਂਜੀ ਜਿੱਥੇ ਐਡਾ ਵੱਡਾ ਯੁੱਧ ਹੋਇਆ ਸ਼੍ਰੀ ਰਾਮ ਭਗਵਾਨ ਤੇ ਲਵਕੁਸ਼ ਦਾ ਹੂੰ ਉਹ ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਹੂੰ ਇਸ ਕਰਕੇ ਜਿਹੜੇ ਲੋਕਾਂ ਨੇ ਕੀਆ ਟਿੱਪਣੀ ਕਰਨੀ ਉਹਨਾਂ ਨੇ ਕਰਦੇ ਰਹਿਣਾ ਅਸੀਂ ਲੋਕ ਨਮਸਤਕਾਂ ਉਤਾਰਾ ਨੂੰ ਅਸੀਂ ਲੋਕ ਨਮਸਤਕਾਂ ਪਰਮਾਤਮਾ ਨੂੰ ਉਸ ਜੋਤ ਨੂੰ ਅਸੀਂ ਇਹ ਗੱਲ ਮੰਨਦੇ ਆਂ ਵੀ ਜੇ ਅਸੀਂ ਸਵਾਸ ਲੈ ਰਹੇ ਆਂ ਅਗਲਾ ਸਵਾਸ ਆਣਾ ਤੇ ਪਰਮਾਤਮਾ ਨੇ ਜਿਹੜੀ ਸਾਡੇ ਸਵਾਸਾਂ ਦੀ ਪੂੰਜੀ ਨਿਸ਼ਚਿਤ ਕੀਤੀ ਹੈ ਹੂੰ ਉਹਦੇ ਮੁਤਾਬਕ ਹੀ ਆਂ ਸਨਾਤਨ ਮਤ ਨੂੰ ਨਾ ਹਿੰਦੀ ਨਾਲ ਬਹੁਤ ਜੋੜਿਆ ਜਾਂਦਾ ਹੈ। ਪੰਜਾਬ ਦੇ ਵਿੱਚ ਵੀ ਜਿਹੜੇ ਸਨਾਤਨ ਮਤ ਦੇ ਲੋਕ ਐ ਜਾਂ ਸਨਾਤਨੀ ਨੇ ਉਹ ਜ਼ਿਆਦਾਤਰ ਹਿੰਦੀ ਨੂੰ ਪ੍ਰੇਫਰ ਕਰਦੇ ਆ। ਜੇ ਆਪਾਂ ਪੁਰਾਣੇ ਸਮਿਆਂ ਦੀ ਗੱਲ ਆਉਂਦੀ ਆ ਤਾਂ ਉਹਨਾਂ ਨੇ ਮਾਤਰ ਭਾਸ਼ਾ ਵੀ ਆਪਣੀ ਹਿੰਦੀ ਲਿਖਾ ਦਿੱਤੀ। ਦੇਖੋ ਮਾੜੀ ਗੱਲ ਆ ਜਿਹਨਾਂ ਲੋਕਾਂ ਨੇ ਉਹ ਲਿਖਾਈ ਜਦੋਂ ਤੁਸੀਂ ਆਪਣਾ ਕਲੇਮ ਛੱਡ ਦਿੰਨੇ ਹੋ ਤਾਂ ਫਿਰ ਖੇਤਰ ਛੱਡਣਾ ਬਹੁਤ ਸੌਖਾ ਹੋ ਜਾਂਦਾ। ਹੂੰ ਜਿਹੜੀ ਹਿੰਦੀ ਹੈ ਉਹਦਾ ਸਨਾਤਨ ਮਤ ਨਾਲ ਕਿਤੇ ਵੀ ਕੋਈ ਲੈਣਾ ਦੇਣਾ ਨਹੀਂ ਰਿਹਾ ਹਿੰਦ ਮੈਂ ਵਿੱਚ ਰੋਕਣਾ ਚਾਹਾਂਗਾ ਹਿੰਦੀ ਦਾ ਸਨਾਤਨ ਮਤ ਨਾਲ ਕੋਈ ਲੈਣਾ ਦੇਣਾ ਨਹੀਂ ਕੋਈ ਲੈਣਾ ਦੇਣਾ ਨਹੀਂ ਜੀ ਕੋਈ ਲੈਣਾ ਦੇਣਾ ਨਹੀਂ ਜਿਹੜੇ ਸਾਡੇ ਵੇਦ ਹੈ ਸੰਸਕ੍ਰਿਤ ਚ ਹੈ ਹਮ ਦੇਵ ਭਾਸ਼ਾ ਕਿਹਾ ਜਾਂਦਾ ਹਮ ਜਿਹੜੀ ਸਾਡੀ ਰਮਾਇਣ ਹੈ ਸੰਸਕ੍ਰਿਤ ਚ ਹੈ ਦੇਵ ਭਾਸ਼ਾ ਕਿਹਾ ਜਾਂਦਾ ਹਮ ਚੱਕਰ ਇਹ ਹੈ ਵੀ ਜਿਵੇਂ ਜਿਵੇਂ ਮਨੁੱਖ ਵਿਦਿਆ ਤੋਂ ਪਰੇ ਹੁੰਦਾ ਰਿਹਾ ਹਮ ਅੱਜ ਸਕੂਲ ਕਾਲਜ ਬਹੁਤ ਬਣ ਗਏ ਹਮ ਕੋਈ ਕਮੀ ਨਹੀਂ ਵਿਦਿਆ ਦਾ ਵਪਾਰੀਕਰਨ ਹੋ ਗਿਆ ਬਹੁਤ ਵੱਡੇ ਪੱਦਰ ਦੇ ਘਰਾਂ ਚ ਬੈਠ ਕੇ ਡਿਗਰੀਆਂ ਪ੍ਰਾਪਤ ਹੋ ਜਾਂਦੀਆਂ ਉਹ ਵੀ ਕੋਈ ਗੱਲ ਨਹੀਂ ਪਰ ਕਿਤੇ ਨਾ ਕਿਤੇ ਰੀਡਿੰਗ ਦੇ ਵਿੱਚ ਬਹੁਤ ਵੱਡੀ ਕਮੀ ਆਈ ਹੈ ਬਹੁਤ ਵੱਡੀ ਜਿਹੜੇ ਪੰਜਾਬ ਦੇ Hindu ਲੋਕ ਨੇ ਉਹਨਾਂ ਨੂੰ ਸੰਸਕ੍ਰਿਤ ਮੈਨੂੰ ਲੱਗਦਾ ਹੈ ਵੀ ਜੇ 100 ਬੰਦੇ ਫੜੀਏ ਤਾਂ ਮੁਸ਼ਕਲ ਹੈ ਵੀ ਇੱਕ ਬੰਦੇ ਨੂੰ ਆਂਦੀ ਹੋਏ 99% ਬੰਦਿਆਂ ਨੂੰ ਸੰਸਕ੍ਰਿਤ ਦਾ ਗਿਆਨ ਨਹੀਂ ਨਾ ਪੜਨੀ ਜਾਂਦੀ ਨਾ ਹੁਣ ਨਹੀਂ ਜਾਂਦੀ ਪਹਿਲਾਂ ਸਕੂਲ ਸੇ ਪੜਾਈ ਜਾਂਦੇ ਸੀ ਕਿਉਂਕਿ ਪਹਿਲਾਂ ਸਕੂਲ ਦੇ ਵਿੱਚ ਕੰਬੈਕਟ ਸੀ ਮੇਰੇ ਮਦਰ ਨੇ ਮੈਨੂੰ ਦੱਸਿਆ ਵੀ ਉਹਨਾਂ ਦੇ ਸੰਸਕ੍ਰਿਤ ਜਿੱਥੇ ਪੰਜਾਬੀ ਸਬਜੈਕਟ ਸੀ ਉੱਥੇ ਸੰਸਕ੍ਰਿਤ ਵੀ ਨਾਲ ਸੀ ਸੰਸਕ੍ਰਿਤ ਨਾਲ ਸੀ ਨਾਲ ਸੀ ਸਬਜੈਕਟ ਬਿਲਕੁਲ ਨਾਲ ਨਾਲ ਚੱਲਦਾ ਸੀ ਸੰਸਕ੍ਰਿਤ ਸਬਜੈਕਟ ਤੇ ਲੋਕ ਇਹਨ ਵੱਧ ਵਿਸ਼ੇ ਦੇ ਤੌਰ ਤੇ ਰੱਖਦੇ ਸੀ ਇਹਦੀ ਜਾਣਕਾਰੀ ਲੈਂਦੇ ਸੀ ਇਹਨੂੰ ਪੜਨਾ ਸਿੱਖਦੇ ਸੀ ਇਹਦੀ ਲਿਪੀ ਸਿੱਖਦੇ ਸੀ ਤਾਂ ਜੋ ਅਸੀਂ ਗ੍ਰੰਥ ਪੜ ਸਕੀਏ ਪਰ ਹੁਣ ਹੌਲੀ ਹੌਲੀ ਲੋਕ ਬਿਲਕੁਲ ਪਾਸੇ हट ਗਏ ਉਸ ਤੋਂ ਬਾਅਦ ਇਹਦੇ ਬਦਲਾਅ ਦੇ ਵਿੱਚ ਜਦੋਂ 1947 ਚ ਭਾਰਤ ਦੀ ਸਰਕਾਰ ਇੱਕ ਆਜ਼ਾਦ ਹੁੰਦੀ ਹੈ ਤਾ ਬੜੀ ਗਿਣੀ ਮਿਥੀ ਸਾਜਿਸ਼ ਦੇ ਤਹਿਤ ਇਸ ਭਾਸ਼ਾ ਨੂੰ ਲੁਪਤ ਕਰਨ ਲਈ ਹਮ ਇੱਕ ਤੀਜੀ ਭਾਸ਼ਾ ਨੂੰ ਰਾਸ਼ਟਰੀ ਭਾਸ਼ਾ ਦਾ ਦਰਜਾ ਦਿੱਤਾ ਗਿਆ ਹਿੰਦੀ ਭਾਸ਼ਾ ਹਮ ਵੀ ਸਾਰੇ ਦੇਸ਼ 'ਚ ਬੋਲੀ ਜਾਂਦੀ ਹੈ ਸਾਰੇ ਦੇਸ਼ 'ਚਵੇਂ ਹੁੰਦਾ ਸਾਰੇ ਦੇਸ਼ 'ਚਵੇਂ ਹੁੰਦਾ ਹਾਲਾਂਕਿ ਉਹ ਵਿਕਲਪ ਹੈ ਸੰਸਕ੍ਰਿਤ ਦਾ ਤਿਆਰ ਕੀਤਾ ਹੋਇਆ ਵਿਕਲਪ ਹੈ ਹਮ ਸੰਸਕ੍ਰਿਤ ਦਾ ਜਿਹੜੀ ਉਹਦੇ ਨਾਲ ਮੇਲ ਖਾਂਦੀ ਭਾਸ਼ਾ ਹਮ ਪਰ ਪੰਜਾਬ ਦੇ ਵਿੱਚ ਜਿਹੜੇ ਹਿੰਦੂਆਂ ਦੀ ਤੁਸੀਂ ਗੱਲ ਕੀਤੀ ਵੀ ਪੰਜਾਬ ਦਾ ਹਿੰਦੂ ਹਿੰਦੀ ਲਿਖਾ ਦਿੰਦਾ ਪੰਜਾਬ ਦੇ ਵਿੱਚੋਂ ਵੀ ਮਾਸੇ ਅੰਕੜੇ ਦੇ ਲਿਆਵਾ ਤੁਹਾਨੂੰ ਜੀ ਜੇ ਆਪਾਂ ਸਨਾਤਨੀਆਂ ਦੇ 100 ਬੱਚੇ ਫੜ ਲਏ ਸਾਰੇ ਬੱਚੇ ਅਸੀਂ ਵਿੱਚ ਹੀ ਉਹਨਾਂ ਸਕੂਲਾਂ ਚ ਪੜ ਕੇ ਆਏ ਹਾਂ ਹਾਂ ਤਾਂ ਸਾਡੇ 90 ਬੱਚਿਆਂ ਨੂੰ ਹਿੰਦੀ ਨਹੀਂ ਆਂਦੀ 10 ਬੱਚਿਆਂ ਨੂੰ ਹਿੰਦੀ ਆਂਦੀ ਹੈ 90 ਬੱਚੇ ਹਿੰਦੀ ਤੋਂ ਗਰੇਜ ਕਰਦੇ ਆ ਪਰੇ ਹਟ ਜਾਂਦੇ ਆ ਹਾਂ ਨਹੀਂ ਉਸ ਭਾਸ਼ਾ ਦਾ ਗਿਆਨ ਨਹੀਂ ਹੈਗਾ ਕਿਉਂਕਿ ਅਸੀਂ ਜੰਮੇ ਆ ਪਲੇ ਆ ਪੰਜਾਬੀ ਚ ਪੰਜਾਬੀ ਚ ਸਾਡੀ ਜਿਹੜੀ ਭਾਸ਼ਾ ਮਾਤਰ ਉਹ ਪੰਜਾਬੀ ਹੈ ਸਾਡੀ ਮਾਂ ਬੋਲੀ ਪੰਜਾਬੀ ਹੈ ਇਸ ਕਰਕੇ ਹਰੇਕ ਬੰਦੇ ਨੂੰ ਜੇ ਕੰਨੜ ਵਾਲੇ ਆਪਣੀ ਭਾਸ਼ਾ ਕੰਨੜ ਲਿਖਾ ਸਕਦੇ ਆ ਹੂੰ ਤੇਲਗੂ ਨਾਲੇ ਆਪਣੀ ਭਾਸ਼ਾ ਤੇਲਗੂ ਲਿਖਾ ਸਕਦੇ ਆ ਤਾਂ ਪੰਜਾਬੀਆਂ ਨੇ ਵੀ ਆਪਣੀ ਭਾਸ਼ਾ ਜਿਹੜੀ ਪੰਜਾਬੀ ਲਿਖਾਣੀ ਚਾਹੀਦੀ ਸੀ ਕਿਉਂਕਿ ਆਉਣ ਵਾਲੀਆਂ ਨਸਲਾਂ ਬਚ ਸਕਦੀਆਂ ਸੀ ਅੱਜ ਜਿਹੜਾ ਅੰਕੜਾ ਮੈਂ ਸਨਾਤਨੀਆਂ ਦਾ ਦੱਸਿਆ ਉਹੀ ਅੰਕੜਾ ਸਮੁੱਚੇ ਪੰਜਾਬ ਦੇ ਤਾਂ ਕਿਸੇ ਧਰਮ ਨਾਲ ਸੰਬੰਧ ਰੱਖਦਾ ਕੋਈ ਹੂੰ ਹਿੰਦੂਆਂ ਨਾਲ ਐ ਸਿੱਖਾਂ ਨਾਲ ਐ ਬੋਧੀਆਂ ਨਾਲ ਐ ਜੈਨੀਆਂ ਨਾਲ ਐ ਮੁਸਲਮਾਨਾਂ ਨਾਲ ਐ ਸਾਡੇ ਬੱਚੇ ਜਿਹੜੇ ਕਨਵਰਟ ਸਕੂਲਾਂ 'ਚ ਪੜ੍ਹ ਰਹੇ ਨੇ ਹੂੰ ਉਹ ਬੱਚੇ ਅੱਗੇ ਗੁਟਕਾ ਸਾਫ ਪੜਨ ਜੋਗੇ ਨਹੀਂ ਰਹੇ ਨਹੀਂ ਮੇਰਾ ਇੱਕ ਦੋਸਤ ਹੈ ਕਨਵਰਟ ਸਕੂਲ 'ਚ ਪੜਿਆ ਆ ਤੇ ਉਹਨੇ ਕੋਲ ਇੰਗਲਿਸ਼ ਉਹ ਜਦੋਂ ਪਾਠ ਕਰਦਾ ਸੀ ਇੰਗਲਿਸ਼ ਦੇ ਗੁਟਕਾ ਸਾਫ ਤੋਂ ਕਰਦਾ ਸੀ ਚਲੋ ਮੈਂ ਕਹਿੰਦਾ ਕਰਦਾ ਸੀ ਇਹ ਵੀ ਬੜੀ ਵੱਡੀ ਗੱਲ ਆ ਪਤਾ ਕੀ ਗੱਲ ਆ ਜੀ ਜਿਹੜੀ ਭਾਸ਼ਾ ਸਾਨੂੰ ਗੁਰੂ ਦੇ ਕੇ ਗਏ ਆ ਤੁਹਾਨੂੰ ਪਤਾ ਵੀ ਪੰਜਾਬੀ ਦੀ ਜਿਹੜੀ ਭਾਸ਼ਾ ਹੈ ਅਸਲ ਦੇ ਵਿੱਚ ਗੁਰੂ ਰਵੀਦਾਸ ਮਹਾਰਾਜ ਜੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਹੂੰ। ਚਾਹੇ ਅੱਜ ਮੰਨਣ ਵਿਦਵਾਨ ਚਾਹੇ ਨਾ ਮੰਨਣ। ਹੂੰ। ਗੁਰੂ ਰਵੀਦਾਸ ਮਹਾਰਾਜ ਦਾ ਪੰਜਾਬੀ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ ਇਸ ਭਾਸ਼ਾ ਨੂੰ ਉਤਪਨ ਕਰਨ ਚ ਬਹੁਤ ਵੱਡਾ ਯੋਗਦਾਨ ਲਾ। ਹੂੰ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੀ ਵਕਾਲਤ ਕੀਤੀ ਇਹਨੂੰ ਸੰਭਾਲ ਲਿਆ ਭਾਸ਼ਾ ਨੂੰ। ਸੰਭਾਲ ਲਿਆ। ਤੇ ਇਹਨੂੰ ਚਲਾਇਆ ਅੱਗੇ। 10ਵੇਂ ਪਾਤਸ਼ਾਹ ਨੇ ਸਾਰਾ ਸਿਰੇ ਹੀ ਲਾਤਾ। ਹੂੰ। ਉਹਨਾਂ ਨੇ ਬਹੁਤ ਕੁਝ ਲਿਖਿਆ ਹੈ ਨਾ ਪੰਜਾਬੀ ਚ ਬਹੁਤ ਕੁਝ ਦਿੱਤਾ ਸਾਨੂੰ ਲੋਕਾਂ ਨੂੰ। ਮਨੁੱਖਤਾ ਨੂੰ ਮਨੁੱਖਤਾ ਦੇ ਵਿਚਾਰਨ ਵਾਸਤੇ ਬਹੁਤ ਗ੍ਰੰਥ ਦਿੱਤੇ ਉਹਨਾਂ ਨੇ ਪਰ ਗੱਲ ਇਹ ਆ ਵੀ ਇਹ ਸਾਰੇ ਗ੍ਰੰਥ ਸਾਡੇ ਵਾਸਤੇ ਧਰੇ-ਧਰਾਏ ਰਹਿ ਜਾਂਦੇ ਆ ਜਦੋਂ ਸਾਡੇ ਲੋਕਾਂ ਨੂੰ ਗ੍ਰੰਥਾਂ ਦੀ ਭਾਸ਼ਾ ਨਹੀਂ ਆਉਂਦੀ ਭਾਸ਼ਾ ਨਹੀਂ ਆਉਂਦੀ ਇਸ ਕਰਕੇ ਜਿਹੜੇ ਹਿੰਦੂ ਲੋਕਾਂ ਨੇ ਉਸ ਸਮੇਂ ਹਿੰਦੀ ਲਿਖਾਈ ਉਹ ਮੰਦ ਭਾਗੀ ਗੱਲ ਸੀ ਕਿਉਂਕਿ ਅਸੀਂ ਪੰਜਾਬੀ ਲਿਖਾਂਦੇ ਸੀ ਪੰਜਾਬੀ ਨੂੰ ਬਚਾਉਣ ਕਿਤਨਾ ਕਿਤੇ ਵਕਾਲਤ ਕਰ ਸਕਦੇ ਸੀ ਹਮ ਹੌਲੀ-ਹੌਲੀ ਮੈਨੂੰ ਇਹ ਲੱਗਦਾ ਵੀ ਜਿਵੇਂ ਸੰਸਕ੍ਰਿਤ ਲੁਪਤ ਹੋਈ ਹੈ ਹਿੰਦੀ ਨੂੰ ਕੋਈ ਨਹੀਂ ਪੜਕੇ ਇੰਟਰਸਟ ਲੈਂਦਾ ਵੀ ਕਿਤੇ ਪੰਜਾਬ ਦੇ ਵਿੱਚੋਂ ਪੰਜਾਬੀ ਜਿਹੜੀ ਆ ਉਹ ਲੁਪਤ ਹੋਣ ਦੇ ਕਿਨਾਰੇ ਨਾ ਪਹੁੰਚ ਜੇ ਕਿਉਂਕਿ ਪੰਜਾਬੀ ਸਕੂਲਾਂ 'ਚ ਤਾਂ ਹਜੇ ਵੀ ਕਿਤੇ ਨਾ ਕਿਤੇ ਪੰਜਾਬੀ 'ਚ ਕਿਤਾਬਾਂ ਹੈਗੀਆਂ ਹਮ ਪਰ ਜਿਹੜੇ ਕਨਵਰਟ ਸਕੂਲ ਨੇ ਜਿਹੜੇ ਹੋਰ ਪ੍ਰਾਈਵੇਟ ਸਕੂਲ ਨੇ ਉੱਥੇ ਪੰਜਾਬੀ ਨਾਂ ਦਾ ਜਿਹੜਾ ਸਬਜੈਕਟ ਹੈ ਉਹ ਇੱਛਾ ਪੂਰਤੀ ਦੇ ਛੱਡ ਦਿੱਤਾ ਗਿਆ ਇੱਛਾ ਪੂਰਤੀ ਦੇ ਵੀ ਜੇ ਤੁਸੀਂ ਪੜ੍ਹਨਾ ਚਾਹੁੰਦੇ ਤਾਂ ਪੜ੍ਹੋ ਨਹੀਂ ਪੜ੍ਹਨਾ ਚਾਹੁੰਦੇ ਤਾਂ ਕੋਈ ਗੱਲ ਨਹੀਂ ਹਮ ਤੇ ਜੇ ਸਾਡੀ ਜਿੱਥੇ ਮਾਂ ਬੋਲੀ ਹੈ ਉਸ ਸਟੇਟ ਦੇ ਵਿੱਚ ਉਸ ਖਿੱਤੇ ਦੇ ਵਿੱਚ ਪੰਜਾਬੀ ਨਾਲ ਇਹ ਜਿਹਾ ਵਰਤਾਰਾ ਹੋਏਗਾ ਤਾ ਮੈਨੂੰ ਨਹੀਂ ਲੱਗਦਾ ਵੀ ਪੰਜਾਬੀ ਬੋਲਾ ਟਾਈਮ ਸੁਰੱਖਿਅਤ ਰਹਿ ਪਾਏ ਸਕੂਲ 'ਚ ਜੇ ਪੰਜਾਬੀ ਬੋਲੀ ਜਾਵੇ ਤਾਂ ਪੈਨਿਸ਼ਮੈਂਟ ਸਕੂਲ 'ਚ ਜੇ ਪੰਜਾਬੀ ਬੋਲਦੇ ਤਾਂ ਨਾਉਂ ਹੱਥਾਂ ਤੇ ਜੁਰਮਾਨੇ ਹੁੰਦੇ ਆ ਹਮ ਹਰ ਥਾਂ ਤੇ ਬੱਚੇ ਨੂੰ ਬੁਲਾ ਕੇ ਜਲੀਲ ਕੀਤਾ ਜਾਂਦਾ ਹੈ ਪੇਰੈਂਟਸ ਨੂੰ ਬੁਲਾ ਲਿਆ ਜਾਂਦਾ ਹੈ ਪੇਰੈਂਟਸ ਮੀਟਿੰਗ ਦੇ ਵਿੱਚ ਕਿਹਾ ਜਾਂਦਾ ਤੁਹਾਡਾ ਬੱਚਾ ਪੰਜਾਬੀ ਬੋਲਦਾ ਜਿਵੇਂ ਉਹਨੇ ਕੋਈ ਗੁਨਾਹ ਕਰਤਾ ਹਾਂ ਜਿਵੇਂ ਕੋਈ ਜ਼ੁਲਮ ਕਰ ਦਿੱਤਾ ਹੋਵੇ ਇਸ ਕਰਕੇ ਜੇ ਜੇ ਵਰਤਾਰੇ ਹੁੰਦੇ ਰਹੇ ਹੌਲੀ ਹੌਲੀ ਬੱਚੇ ਸਾਡੇ ਪਰਾਂ ਹੁੰਦੇ ਰੇ ਇਸ ਭਾਸ਼ਾ ਤੋਂ ਤਾਂ ਮੈਨੂੰ ਲੱਗਦਾ ਨਹੀਂ ਵੀ ਬੋਲਾ ਲੰਬਾ ਸਮਾਂ ਸਾਡੀ ਮਾਂ ਬੋਲੀ ਦਾ ਵੀ ਹੈਗਾ